ਚੱਪਲਾਂ ਮਾਰੀਆਂ ਘੱਟੋ ਘੱਟ ਪੰਜ ਸੌ ਦੇ ਸਿਰ 'ਚ। ਮੇਰੇ ਸਾਹਮਣੇ ਕੁੱਟਮਾਰ ਕੀਤੀ, ਨਾ ਕੰਨ ਵੀ ਤੋੜਿਆ ਉਹਦੇ, ਕੰਨ ਵੀ ਨੀਲੇ ਹੋਏ ਪਏ ਆ।
ਅੱਛਾ।
ਛੇ ਮਹੀਨੇ ਪਹਿਲਾਂ ਵੀ ਚਰਨਪ੍ਰੀਤ ਨੇ ਹਾਈ ਕੋਰਟ 'ਚ ਉਹਦੇ ਖਿਲਾਫ ਰਿਟ ਲਾਈ ਤੇ ਉਦੋਂ ਵੀ ਕੁੱਟ ਕੇ ਜਵੰਦ ਕੀਤਾ ਸੀ ਉਹਨੇ ਚੱਕੀਆਂ 'ਚ, ਉਦੋਂ ਵੀ ਕੁੱਟਮਾਰ ਕੀਤੀ ਸੀ।
ਹੂੰ। ਅੱਛਾ, ਚੰਨਪ੍ਰੀਤ।
ਪੁਰਾਣੀ ਰੰਜਿਸ਼ ਹੈ ਜੀ, ਰੰਜਿਸ਼ ਦੇ ਸਦਕਾ ਇਹ ਕੰਮ ਹੋਇਆ, ਮਰਡਰ ਹੈ ਜੀ, ਸਰਾਸਰ ਮਰਡਰ ਹੈ। ਤੇ ਜਿਹੜੇ ਮੁੰਡੇ ਤਿੰਨ ਨਾਲ ਕੁੱਟੇ ਆ, ਉਹ ਆਈ ਵਿਟਨੈਸ ਆ ਉਹ ਇੱਥੇ ਵੀ। ਕੱਲ੍ਹ ਅਸੀਂ ਉਹਦੀ ਵੀਡੀਓ ਬਣਾਈ, ਇੱਥੇ ਆਏ ਤੇ ਜ਼ਖਮੀ ਹੋਏ ਤੇ ਉਹਨਾਂ ਤੋਂ ਤੁਰ ਨਹੀਂ ਹੁੰਦਾ।
ਅੱਛਾ।
ਉਹਨਾਂ ਨੇ ਵੀ ਕਿਹਾ ਵੀ ਕਿ ਸਾਡੇ ਸਾਹਮਣੇ ਚੰਨੀ ਨੂੰ ਕੁੱਟਿਆ। ਥਾਣੇ ਜਿਹੜਾ ਬਲਾਕ ਮਾਜਰੀ ਇਹਨਾਂ ਨੇ ਟੀਡੀਓ ਭੇਜੀ ਆ, ਉਹਦੇ 'ਚ ਲਿਖਿਆ ਹੋਇਆ ਕਿ ਓਵਰਡੋਜ਼ ਨਾਲ ਮਰਿਆ। ਇੱਥੇ ਕਹਿੰਦੇ ਹਾਰਟ ਅਟੈਕ ਨਾਲ ਮਰਿਆ। ਇਹਨਾਂ ਨੂੰ ਆਪੇ ਨਹੀਂ ਪਤਾ ਕਿਹਦੇ ਨਾਲ ਮਰਿਆ।
ਤੁਹਾਡਾ ਨਾਮ ਮੁੰਡਿਆਂ ਨੇ ਕਿਹਾ ਕਿ ਤੁਸੀਂ ਉੱਥੇ ਸੀਗੇ, ਕਿ ਤੁਸੀਂ ਕੁੱਟਮਾਰ ਕੀਤੀ ਹੈ ਜੀ। ਜਿਹੜੇ ਹਵਾਲਾਤੀ ਨੇ ਉਹਨਾਂ ਨੇ ਤੁਹਾਡਾ ਨਾਮ ਲਿਆ।
ਨਹੀਂ ਨਹੀਂ, ਉਹ ਸਭ ਝੂਠ ਹੈ।
ਇਹਨਾਂ ਨੂੰ ਭਰੋਸਾ ਨਹੀਂ ਹੈਗਾ ਉਰੇ ਪ- ਪ੍ਰਸ਼ਾਸਨ ਦੇ। ਇਹ ਕਹਿੰਦੇ ਪੀਜੀਆਈ ਕਰੋ, ਇਹ ਕਹਿੰਦੇ ਪੀਜੀਆਈ ਰੈਫਰ ਨਹੀਂ ਹੋ ਸਕਦਾ। ਹੁਣ ਇਹ ਕਹਿੰਦੇ ਚਲੋ ਉਰੇ ਕਰੋ, ਵੀਡੀਓਗ੍ਰਾਫੀ ਨਾ ਕਰੋ, ਪ੍ਰੋਪਰ ਪਤਾ ਲੱਗੇ ਨਾ। ਦੇਖੋ, ਮਨ 'ਚ ਡਾਊਟ ਆ, ਸਾਰਾ ਕੱਢੇ।
Auzar Tv ਦੇ ਫੇਸਬੁੱਕ ਅਤੇ YouTube page ਦੇ ਨਾਲ ਜੁੜ ਚੁੱਕੇ ਹੋ। ਇਸ ਵਕਤ ਅਸੀਂ ਰੋਪੜ ਰੂਪਨਗਰ ਮੌਜੂਦ ਹਾਂ, ਜਿੱਥੇ ਕਿ ਬੀਤੇ ਦਿਨਾਂ ਦੇ ਵਿੱਚ ਇੱਕ ਨੌਜਵਾਨ ਦੀ ਜੇਲ੍ਹ ਦੇ ਵਿੱਚ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋ ਜਾਂਦੀ ਹੈ। ਪ੍ਰਸ਼ਾਸਨ ਦਾ ਕਹਿਣਾ ਹੁੰਦਾ ਹੈ ਕਿ ਹਾਰਟ ਅਟੈਕ ਆਇਆ, ਪਰ ਅੱਜ ਸਰਕਾਰੀ ਹਸਪਤਾਲ ਦੇ ਵਿੱਚ ਪਰਿਵਾਰ ਤੇ ਚਰਨਜੀਤ ਸਿੰਘ ਦੇ ਜੋ ਕਬੱਡੀ ਦਾ ਟੌਪ ਦਾ ਖਿਡਾਰੀ ਸੀਗਾ, ਉਸ ਦੇ ਫਰੈਂਡ ਜਿਹੜੇ ਦੋਸਤ ਨੇ ਇੱਥੇ ਪਹੁੰਚੇ ਹੋਏ ਨੇ। ਇੱਕ ਵਾਰੀ ਮੈਂ ਪੁਲਿਸ ਦੀ ਨਫਰੀ ਦਿਖਾਵਾਂਗਾ ਕਿ ਪੁਲਿਸ ਕਿਸ ਤਰੀਕੇ ਨਾਲ ਅੱਜ ਇਸ ਹਸਪਤਾਲ ਦੇ ਵਿੱਚ, ਸਰਕਾਰੀ ਸਿਵਲ ਹਸਪੀਟਲ ਦੇ ਵਿੱਚ ਜਿਹੜੀ ਤਾਇਨਾਤ ਹੈ। ਇਸ ਪਾਸੇ ਨੂੰ ਦਿਖਾਵਾਂਗਾ, ਪੁਲਿਸ ਮੁਲਾਜ਼ਮ ਜਿਹੜੇ ਨੇ, ਵੱਡੇ ਅਧਿਕਾਰੀ ਨੇ ਜਿਹੜੇ ਇੱਥੇ ਮੌਜੂਦ ਹੋਏ ਹੋਏ ਨੇ, ਕਿਉਂਕਿ ਬੀਤੇ ਦਿਨਾਂ ਦੇ ਵਿੱਚ ਸ਼ੱਕੀ ਹਾਲਾਤਾਂ ਦੇ ਵਿੱਚ ਜਿਹੜੀ ਪਰਿਵਾਰ ਦਾ ਇਲਜ਼ਾਮ ਹੈ ਕਿ ਕੁੱਟ-ਕੁੱਟ ਕੇ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸਾਡੇ ਨੌਜਵਾਨ ਪੁੱਤ ਨੂੰ। ਤਾਂ ਜਿਸ ਤਰੀਕੇ ਦੇ ਨਾਲ ਵੱਡੇ ਅਧਿਕਾਰੀਆਂ ਦੀਆਂ ਗੱਡੀਆਂ ਖੜੀਆਂ ਹੋਈਆਂ ਨੇ, ਪੁਲਿਸ ਦੀਆਂ ਵੈਨਾਂ ਖੜੀਆਂ ਹੋਈਆਂ ਨੇ, ਇਸ ਪਾਸੇ ਨੂੰ ਵੱਡੇ ਅਧਿਕਾਰੀ ਬੈਠੇ ਹੋਏ ਨੇ। ਤਾਂ ਨੌਜਵਾਨ ਜਿਹੜੇ ਨੇ ਉਹ ਚਰਨਜੀਤ ਦੇ ਦੋਸਤ ਨੇ, ਕੋਈ ਪਰਿਵਾਰਕ ਮੈਂਬਰ ਨੇ, ਉਹ ਇੱਥੇ ਆਏ ਨੇ, ਕਿਉਂਕਿ ਇਹਨਾਂ ਦੀ ਮੰਗ ਹੈ ਕਿ ਪੋਸਟਮਾਰਟਮ ਜਿਹੜਾ ਇੱਥੇ ਨਾ ਹੋਵੇ, ਉਹ ਪੀਜੀਆਈ ਤੋਂ ਹੋਣਾ ਚਾਹੀਦਾ, ਕਿਉਂਕਿ ਟੌਪ ਦਾ ਖਿਡਾਰੀ ਸੀਗਾ। ਕਹਿੰਦੇ ਉਹਨਾਂ ਦੇ ਉੱਤੇ ਇੱਕ ਐਨਡੀਪੀਐਸ ਦਾ ਜਿਹੜਾ ਕੇਸ ਚੱਲ ਰਿਹਾ ਸੀਗਾ, ਤਕਰੀਬਨ ਚੌਦਾਂ ਮਹੀਨਿਆਂ ਤੋਂ ਜਿਹੜਾ ਜੇਲ੍ਹ ਦੇ ਵਿੱਚ ਸੀਗੇ। ਤਾਂ ਇਹ ਦੋਸਤ ਜਿਹੜੇ ਨੇ ਸਾਰੇ ਚਰਨਜੀਤ ਦੇ ਇੱਥੇ ਪਹੁੰਚੇ ਨੇ, ਪੁਲਿਸ ਅਧਿਕਾਰੀ ਜਿਹੜੇ ਨੇ ਉਹ ਇੱਥੇ ਮੌਜੂਦ ਨੇ। ਅੱਗੇ ਇੰਨਾ ਇਕੱਠ ਨਹੀਂ ਹੁੰਦਾ ਪੁਲਿਸ ਦਾ, ਕਿਉਂਕਿ ਅੱਜ ਬਹੁਤੇ ਗਿਣਤੀ ਦੇ ਵਿੱਚ ਪੁਲਿਸ ਵੀ ਪਹੁੰਚੀ ਹੋਈ ਆ। ਸਾਰੇ ਦੋਸਤ ਮਿੱਤਰ ਨੇ ਜਿਹੜੇ ਇੱਥੇ ਪਹੁੰਚੇ ਹੋਏ ਨੇ। ਅਸੀਂ ਇਹਨਾਂ ਦੇ ਨਾਲ ਗੱਲਬਾਤ ਕਰਨ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜਾ ਅੱਜ ਇਹ ਚੀਜ਼ ਹੋਈ ਹੈ, ਜਿਵੇਂ ਬਾਈ ਦਾ ਭਤੀਜਾ ਹੈ ਚਰਨਜੀਤ ਦਾ, ਇਹ ਵੀ ਉਸੇ ਜੇਲ੍ਹ ਦੇ ਵਿੱਚ ਰੋਪੜ ਦੇ ਵਿੱਚ ਸੀਗਾ, ਤੇ ਖਾਸ ਤੌਰ ਤੇ ਪਰਿਵਾਰ ਦੇ ਇਲਜ਼ਾਮ ਵੱਡੇ ਨੇ ਕਿ ਜੋ ਕੁਝ ਵਿੱਚ ਹੋ ਰਿਹਾ, ਕੈਦੀ ਬਹੁਤੇ ਤਾਂ ਜਿਹੜੇ ਨੇ ਭੁੱਖ ਹੜਤਾਲਾਂ ਦੇ ਉੱਤੇ ਬੈਠੇ ਹੋਏ ਨੇ, ਲੜਾਈਆਂ ਹੋ ਰਹੀਆਂ ਨੇ, ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਬਾਈ ਤੋਂ ਪੁੱਛਣ ਦੀ ਕੋਸ਼ਿਸ਼ ਕਰਾਂਗੇ ਸਾਰੀ ਘਟਨਾ ਕੀ ਸੀਗੀ ਤੇ ਕੀ ਕੁਝ ਹੋਇਆ। ਬਾਈ, ਤੁਹਾਡਾ ਨਾਮ ਕੀ ਹੈ ਤੇ ਜੇਲ੍ਹ ਦੀ ਘਟਨਾ ਬਾਰੇ ਦੱਸੋ, ਜਿਸ ਤਰੀਕੇ ਦੇ ਨਾਲ ਤੁਹਾਡੇ ਇਲਜ਼ਾਮ ਲੱਗ ਰਹੇ ਨੇ ਪ੍ਰਸ਼ਾਸਨ ਦੇ ਉੱਤੇ ਕਿ ਪ੍ਰਸ਼ਾਸਨ ਦੀ ਮਿਲੀ ਭੁਗਤ ਹੈ ਤੇ ਤਾਂ ਇਹ ਸਾਰੀਆਂ ਚੀਜ਼ਾਂ ਹੋਈਆਂ ਨੇ।
ਬਈ ਮੇਰਾ ਨਾਮ ਅਵਿਨਾਸ਼ ਸਿੰਘ ਹੈ ਜੀ।
ਹੂੰ।
ਇਹ ਕੋਈ ਇਲਜ਼ਾਮ ਨਹੀਂ ਹੈ, ਸੱਚਾਈ ਆ।
ਹੂੰ।
ਮੈਂ ਉੱਥੋਂ ਹੀ ਆਇਆ ਪਰਸੋਂ ਰਾਤ ਨੂੰ।
ਹੂੰ।
ਮੇਰੇ ਸਾਹਮਣੇ ਜਦੋਂ ਡਿਪਟੀ ਦੇ ਸਾਈਨ ਹੁੰਦੇ ਨੇ, ਮੈਨੂੰ ਡਿਊਟੀ 'ਚੋਂ ਜ਼ਮਾਨਤ ਉਦੋਂ ਬਾਹਰ ਕੱਢਦੇ ਜਦੋਂ ਡਿਪਟੀ ਦੇ ਸਾਈਨ ਹੁੰਦੇ।
ਹੂੰ।
ਡਿਪਟੀ ਤਾਂ ਕੁੱਟ ਰਿਹਾ ਤਾਂ ਉੱਥੇ ਮੈਨੂੰ ਅੱਧਾ ਪੌਣਾ ਘੰਟਾ ਡਿਊਟੀ 'ਚ ਵੇਟ ਕਰਨੀ ਪਈ।
ਹੂੰ। ਹੂੰ।
ਮੈਂ ਸਾਰਾ ਉੱਥੇ ਦੇਖਿਆ, ਬੰਦਿਆਂ ਨੂੰ ਕੁੱਟਿਆ ਜਾ ਰਿਹਾ ਤਾਂ ਮਲ ਮੂਤਰ ਉਹਨਾਂ ਦਾ ਵਿੱਚ ਹੀ ਨਿਕਲਿਆ ਪਿਆ ਤਾ, ਪਸ਼ੂਆਂ ਵਾਂਗੂ ਉਹਨਾਂ ਨੂੰ ਕੁੱਟਿਆ ਤਿੰਨਾਂ ਨੂੰ।
ਅੱਛਾ।
ਉਹ ਤੋਂ ਬਾਅਦ ਉਹਨਾਂ ਨੇ ਚਰਨਪ੍ਰੀਤ ਦਾ ਨਾਮ ਲਿਆ।
ਹੂੰ।
ਤੇ ਚਰਨਪ੍ਰੀਤ ਨੂੰ ਲੈ ਕੇ ਆਇਆ ਗਿਆ, ਉਹਦੇ ਵੀ ਕੁੱਟਮਾਰ ਕੀਤੀ ਗਈ ਮੇਰੇ ਸਾਹਮਣੇ, ਚੱਪਲਾਂ ਮਾਰੀਆਂ ਘੱਟੋ ਘੱਟ ਪੰਜ ਸੌ ਦੇ ਸਿਰ 'ਚ, ਮੇਰੇ ਸਾਹਮਣੇ ਕੁੱਟਮਾਰ ਕੀਤੀ, ਕੰਨ ਵੀ ਤੋੜਿਆ ਉਹਦੇ, ਕੰਨ ਵੀ ਨੀਲੇ ਹੋਏ ਪਏ ਆ।
ਹੂੰ ਅੱਛਾ। ਹੂੰ ਅੱਛਾ, ਤੁਹਾਡੇ ਸਾਹਮਣੇ ਅੱਖਾਂ ਦੇ ਸਾਹਮਣੇ ਕੁੱਟਿਆ।
ਹਾਂਜੀ,
ਡਿਪਟੀ ਕੌਣ ਸੀਗੇ ਜਿਹੜੇ ਇਸ ਤਰੀਕੇ ਨਾਲ ਕੁੱਟ ਰਹੇ ਸੀਗੇ, ਇਸ ਤਰੀਕੇ ਦਾ ਤਸ਼ੱਦਦ ਢਾ ਰਹੇ ਸੀਗੇ?
ਆਸ਼ੀਸ਼ ਕੁਮਾਰ ਹੈ ਜੀ।
ਅੱਛਾ।
ਹਾਂਜੀ, ਸਹਾਇਕ ਡਿਪਟੀ ਹੈ।
ਹੂੰ ਉਹ ਉੱਥੇ ਜੇਲ੍ਹ ਦੇ ਵਿੱਚ ਹੀ ਅ, ਰਹਿੰਦੇ ਨੇ, ਉੱਥੇ ਹੀ ਸਾਰੀਆਂ ਚੀਜ਼ਾਂ ਕਰਦੇ ਨੇ ਇਸ ਤਰੀਕੇ ਨਾਲ। ਪਹਿਲਾਂ ਕਦੇ ਵੀ ਉਹਨਾਂ ਦੇ ਉੱਤੇ ਇਸ ਤਰੀਕੇ ਦੇ ਹੋਇਆ?
ਛੇ ਮਹੀਨੇ ਪਹਿਲਾਂ ਵੀ ਚਰਨਪ੍ਰੀਤ ਨੇ ਹਾਈ ਕੋਰਟ 'ਚ ਉਹਦੇ ਖਿਲਾਫ ਰਿਟ ਲਾਈ ਤੇ ਉਦੋਂ ਵੀ ਕੁੱਟ ਕੇ ਜਵੰਦ ਕੀਤਾ ਸੀ ਉਹਨੇ ਚੱਕੀਆਂ 'ਚ, ਉਦੋਂ ਵੀ ਕੁੱਟਮਾਰ ਕੀਤੀ ਸੀ।
ਹੂੰ ਅੱਛਾ, ਚੰਨਪ੍ਰੀਤ।
ਪੁਰਾਣੀ ਰੰਜਿਸ਼ ਹੈ ਜੀ, ਰੰਜਿਸ਼ ਦੇ ਸਦਕਾ ਇਹ ਕੰਮ ਹੋਇਆ, ਮਰਡਰ ਹੈ ਜੀ, ਸਰਾਸਰ ਮਰਡਰ ਹੈ, ਪਰਚਾ ਬਣਨਾ ਚਾਹੀਦਾ ਜੀ ਤਿੰਨ ਸੌ ਦੋ ਦਾ, ਐਫ ਆਈ ਆਰ ਕੱਟ ਕੇ ਸਾਨੂੰ ਦੇਣੀ ਚਾਹੀਦੀ।
ਹੂੰ ਹੂੰ
ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਸਾਡਾ ਪਰਚਾ ਹੋਵੇ ਜੀ।
ਹੂੰ ਅੱਛਾ, ਇੱਕ ਬਈ ਗੱਲ ਦੇਖ ਰਹੇ ਹਾਂ ਜਿਸ ਤਰੀਕੇ ਦੇ ਨਾਲ ਚੰਨਪ੍ਰੀਤ ਦੇ ਦੋਸਤ ਸਾਰੇ ਇਕੱਠੇ ਹੋਏ ਨੇ, ਕਿਉਂਕਿ ਆਮ ਤੌਰ ਤੇ ਅਜਿਹੀ ਚੀਜ਼ ਹੋ ਜਾਵੇ, ਐਨ ਡੀ ਪੀ ਐਸ ਦਾ ਕੇਸ ਹੋਵੇ ਤਾਂ ਬਹੁਤਾ ਇਕੱਠ ਨਹੀਂ ਹੁੰਦਾ। ਜਿਸ ਤਰੀਕੇ ਨਾਲ ਸਾਰੇ ਖਿਡਾਰੀ ਲੱਗ ਰਹੇ ਆ, ਨੌਜਵਾਨ ਇੱਥੇ ਪਹੁੰਚੇ ਨੇ, ਇਹ ਫਿਰ ਇਸੇ ਕਰਕੇ ਪਹੁੰਚੇ ਨੇ ਕਿ ਉਹ ਸੱਚਾ ਸੀਗਾ।
ਸੱਚਾ ਤਾਂ ਜੀ ਕੱਲ ਅੱਜ ਦਾ ਘੱਟ ਹੈ ਜੀ, ਕੱਲ ਸੌ ਡੇਢ ਸੌ ਮੁੰਡਾ ਆਇਆ ਪਤਾ ਐਨ ਚੰਗਾ।
ਹੂੰ
ਹਾਂਜੀ, ਬਣਾਈ ਵੀ ਤੇ ਉਹਨੇ ਤਾਂ ਹੀ ਆਇਆ ਤਾਂ ਜੀ, ਇਹ ਤਾਂ ਝੂਠੇ ਇਲਜ਼ਾਮ ਹੈ ਜੀ ਸਾਰੇ।
ਹੂੰ ਅੱਛਾ, ਹੋਰ ਕੀ ਕੁਛ ਟੌਰਚਰ ਕੀਤਾ ਗਿਆ ਚਰਨਪ੍ਰੀਤ ਨੂੰ ਜਿਸ ਤਰੀਕੇ ਦੇ ਨਾਲ ਸਾਰੀਆਂ ਚੀਜ਼ਾਂ ਚੱਲ ਰਹੀਆਂ ਸੀਗੀਆਂ?
ਹਾਂਜੀ
ਪਹਿਲਾਂ ਵੀ ਤੁਸੀਂ ਜਿਵੇਂ ਕਹਿ ਰਹੇ ਹੋ ਰਿਟ ਪਾਈ ਸੀ ਕੋਰਟ ਦੇ ਵਿੱਚ, ਪਹਿਲਾਂ ਵੀ ਕਦੇ ਇਸ ਤਰੀਕੇ ਨਾਲ ਟੌਰਚਰ ਲਗਾਤਾਰ ਕਰ ਰਹੇ ਸੀਗੇ ਚੰਨਪ੍ਰੀਤ ਨੂੰ? ਕੋਈ ਨਿ- ਨਿੱਜੀ ਰੰਜਿਸ਼ ਰੱਖੀ ਹੋਈ ਸੀਗੀ?
ਹਾਂਜੀ, ਉਹਦੇ ਨਾਲ ਨਿੱਜੀ ਰੰਜਿਸ਼ ਹੋ ਗਈ ਜੀ, ਦੋ ਤਿੰਨ ਵਾਰੀ ਉਹਨੇ ਕੁੱਟਿਆ ਆਸ਼ੀਸ਼ ਕੁਮਾਰ ਨੇ।
ਹੂੰ ਹੂੰ
ਰਿਟ ਵੀ ਪਾਈ ਵੀ ਹਾਈ ਕੋਰਟ, ਤੁਸੀਂ ਦੇਖ ਵੀ ਸਕਦੇ, ਕਢਾ ਕੇ ਦੇ ਦੂੰਗਾ ਤੁਹਾਨੂੰ ਪੀ ਡੀ ਐਫ ਉਹਦਾ।
ਹੂੰ ਹੂੰ ਅੱਛਾ, ਹੁਣ ਬਈ ਪੁਲਿਸ ਪ੍ਰਸ਼ਾਸਨ ਕੀ ਕਹਿ ਰਿਹਾ?
ਹਾਂਜੀ,
ਇੱਥੇ ਇਕੱਠ ਹੋਇਆ ਹੋਇਆ ਹਸਪਤਾਲ ਦੇ ਬਾਹਰ, ਪੋਸਟਮਾਰਟਮ ਕਰਵਾਉਣਾ ਹੈ ਜਾਂ ਨਹੀਂ?
ਅਸੀਂ ਪੋਸਟਮਾਰਟਮ ਪੀਜੀਆਈ ਕਰਾਉਣਾ ਚਾਹੁੰਦੇ ਹਾਂ ਜੀ। ਜਾਂ ਤਾਂ ਪਹਿਲਾਂ ਤਾਂ ਪਰਚਾ ਦਰਜ ਹੋਵੇ, ਸਭ ਤੋਂ ਪਹਿਲੀ ਗੱਲ ਹੈ ਜੀ।
ਹੂੰ ਹੂੰ
ਪਰਚਾ ਬਣਦਾ ਜੀ, ਜਿਹੜੇ ਮੁੰਡੇ ਤਿੰਨ ਨਾਲ ਕੁੱਟੇ ਆ ਉਹ ਆਈ ਵਿਟਨੈਸ ਆ, ਉਹ ਇੱਥੇ ਵੀ ਕੱਲ੍ਹ ਅਸੀਂ ਉਹਦੀ ਵੀਡੀਓ ਬਣਾਈ, ਇੱਥੇ ਆਏ ਤੇ ਜ਼ਖਮੀ ਹੋਏ ਤੇ ਉਹਨਾਂ ਤੋਂ ਤੁਰ ਨਹੀਂ ਹੁੰਦਾ।
ਹੂੰ ਅੱਛਾ।
ਉਹਨਾਂ ਨੇ ਵੀ ਕਿਹਾ ਵੀ ਕਿ ਸਾਡੇ ਸਾਹਮਣੇ ਚੰਨੀ ਨੂੰ ਕੁੱਟਿਆ, ਤੇ ਜਦੋਂ ਆਈ ਵਿਟਨੈਸ ਵੀ ਹੈਗੇ ਆ, ਕੰਪਲੀਟਰ ਵੀ ਹੈਗੇ, ਤਾਂ ਪਰਚਾ ਹੋਣਾ ਚਾਹੀਦਾ ਜੀ।
ਹੂੰ ਹੂੰ ਅੱਛਾ, ਆਈ ਵਿਟਨੈਸ ਤਾਂ ਉਹ ਵੀ ਹੋ ਗਏ, ਤੁਸੀਂ ਵੀ ਆਈ ਵਿਟਨੈਸ ਨੇ, ਤੁਸੀਂ ਵੀ ਦੇਖਿਆ, ਤੁਸੀਂ ਵੀ ਗਵਾਹੀ ਦੇਣ ਨੂੰ ਤਿਆਰ ਹੋ।
ਹਾਂਜੀ, ਮੈਂ ਵੀ ਆਈ।
ਅ, ਇਸ ਤੋਂ ਬਾਅਦ ਕੀ ਲੱਗਦਾ ਕਿ ਉਹਨਾਂ ਦੇ ਉੱਤੇ ਵੀ ਦਬਾਅ ਪੈ ਸਕਦਾ, ਉਹ ਵੀ ਬਦਲ ਸਕਦੇ ਨੇ?
ਕਿਹਨਾਂ ਤੇ ਜੀ?
ਜਿਹੜੇ ਜਿਨ੍ਹਾਂ ਨੇ ਦੇਖਿਆ ਸਾਰੀਆਂ ਚੀਜ਼ਾਂ, ਵੀ ਤੁਸੀਂ ਇਸ ਚੀਜ਼ ਤੋਂ ਪਰੇ?
ਨਹੀਂ, ਉਹਨਾਂ ਨੇ ਕੀ ਬਦਲਣਾ, ਰਿਕਾਰਡਿੰਗ ਹੋਈ ਉਹਨਾਂ ਦੀ ਵੀਡੀਓ, ਜੱਜ ਸਾਹਮਣੇ ਵੀਡੀਓਗ੍ਰਾਫੀ ਵਿੱਚ ਉਹਨਾਂ ਨੇ ਬਿਆਨ ਦਿੱਤੇ ਆ ਜੀ। ਜੇਲ੍ਹ ਸਾਰੀ ਭੁੱਖ ਹੜਤਾਲ ਤੇ ਬੈਠੀ ਆ, ਇੱਕ ਹਜ਼ਾਰ ਬੰਦਾ, ਇਹਨਾਂ ਨੇ ਆਂਸੂ ਗੈਸ ਦੇ ਗਾਲੇ ਗੋਲੇ ਵੀ ਸਿੱਟੇ ਉਹਨਾਂ ਤੇ, ਤੇ ਉਹਨਾਂ ਨੇ ਰੋਟੀ ਨਹੀਂ ਫੜੀ ਹੈਗੀ, ਪਥਰਾਵ ਵੀ ਕਰਿਆ ਉਹਨਾਂ ਨੇ।
ਹੂੰ ਹੂੰ ਅੱਛਾ।
ਹਾਂਜੀ
ਅੱਛਾ, ਇਸੇ ਚੀਜ਼ ਦਾ ਰ- ਰੋਸ ਸੀਗਾ ਕਿ ਚੰਨ ਦੀ ਜਿਹੜੀ ਕੁੱਟਮਾਰ ਮਾਰ ਕੇ ਜਿਹੜਾ ਉਹਨੂੰ ਮਾਰ ਦਿੱਤਾ।
ਹਾਂਜੀ ਹਾਂਜੀ, ਉਹਨਾਂ ਨੂੰ ਡਰ ਹੈ ਜੀ ਕਿ ਸਾਨੂੰ ਨਾ ਮਾਰ ਦੇਣ, ਇਹਨਾਂ ਝੋਟੇ ਵਰਗਾ ਮੁੰਡਾ ਮਾਰਤਾ ਜੀ, ਇਹਨਾਂ ਨੂੰ ਪਤਾ ਵੀ ਸਾਨੂੰ ਵੀ ਕੱਲ੍ਹ ਨੂੰ ਆ ਕਿੱਦਾਂ ਹੋ ਸਕਦਾ ਜੀ।
ਹੂੰ ਹੂੰ ਬਿਲਕੁਲ। ਅੱਛਾ ਬਈ, ਅ, ਤੁਸੀਂ ਦੋਸਤ ਹੋ ਉਹਦੇ, ਜਿਸ ਤਰੀਕੇ ਨਾਲ ਪੁਲਿਸ ਦੀ ਨਫਰੀ ਹੈ ਇੱਥੇ ਵਧੀ ਹੋਈ, ਕਹਿੰਦੇ ਆਮ ਤੌਰ ਤੇ ਇੰਨੀ ਪੁਲਿਸ ਨਹੀਂ ਇਕੱਠੀ ਹੁੰਦੀ, ਅੱਜ ਪੁਲਿਸ ਵੀ ਬੜੀ ਪਹੁੰਚੀ ਹੋਈ ਹੈ, ਤੁਹਾਨੂੰ ਕੀ ਲੱਗਦਾ ਕਿ ਇਸ ਤਰੀਕੇ ਦੇ ਨਾਲ ਇਹ ਦਬਾਇਆ ਜਾ ਰਿਹਾ ਸੱਚ ਨੂੰ ਜਾਂ ਫਿਰ ਕੋਈ ਹੋਰ ਗੱਲ ਹੈ?
ਭਾਜੀ ਦੇਖੋ, ਅਸੀਂ ਇਨਸਾਫ ਲੈਣ ਆਏ ਆ, ਠੀਕ ਹੈ ਜੀ। ਆਹ ਮੁੰਡੇ ਦੇ ਸਾਹਮਣੇ ਲਾਈਵ ਚੱਲਿਆ ਜੀ, ਜੋ ਵੀ ਹੋਇਆ ਕਟਾਈ ਹੋਈ ਹੈ। ਉਸ ਤੋਂ ਇਲਾਵਾ ਕੱਲ ਜਿਹੜੇ ਤਿੰਨ ਮੁੰਡੇ ਹੋਰ ਤੋਂ ਮੈਡੀਕਲ ਹੋਇਆ, ਉਹ ਉਰੇ ਆਏ ਆ। ਕੁਦਰਤੀ ਜਿਵੇਂ ਕਹਿੰਦੇ ਰੱਬ ਨੇ ਮਿਲਾਤੇ, ਇਹਨਾਂ ਨੂੰ ਖੁਦ ਮਿਲਾਤੇ। ਇਹਨਾਂ ਦੇ ਬਾਹਰੋਂ ਉਰੇ ਰਿਕਾਰਡਿੰਗ ਹੋ ਗਈ, ਰਿਕਾਰਡਿੰਗ ਤੁਹਾਨੂੰ ਮਿਲ ਜੂਗੀ। ਉਹ ਖੁਦ ਕਹਿ ਰਹੇ ਕਿ ਪੰਜ ਜਾਣਿਆਂ ਨੇ ਬਹੁਤ ਬੁਰੀ ਤਰ੍ਹਾਂ ਕੁੱਟਿਆ ਏ। ਸਾਰਾ ਪ੍ਰੂਫ ਆਪਣੇ ਮੂਹਰੇ ਪਿਆ ਏ। ਬੰਦਾ ਇੱਕ ਇਹ ਖੜਾ, ਤਿੰਨ ਬੰਦੇ ਉਹਨਾਂ ਨੇ ਗਵਾਹੀ ਦੇ ਦਿੱਤੀ ਜੇਲ੍ਹ ਦੇ ਅੰਦਰ ਜਾ ਕੇ। ਪ੍ਰਸ਼ਾਸਨ ਉਹਨੂੰ ਪਰਚਾ ਨਹੀਂ ਦਰਜ ਕਰ ਰਿਹਾ। ਸਾਡੀ ਉਹਦੀ ਇੱਕੇ ਮੰਗ ਹੈ ਪਰ- ਕਿ ਪਰਚਾ ਦਰਜ ਕਰੋ। ਦੇਖੋ, ਹਜ਼ਾਰਾਂ ਬੰਦਾ ਅੰਦਰ ਹੈ, ਅੱਜ ਇਹਨਾਂ ਨਾਲ ਹੋਇਆ, ਕੱਲ੍ਹ ਨੂੰ ਕਿਸੇ ਨਾਲ ਵੀ ਹੋ ਸਕਦਾ। ਦੇਖੋ, ਮਾੜਾ ਚੰਗਾ ਕੰਮ ਦੇਖੋ ਹਰੇਕ ਦਾ, ਉਹਨੂੰ ਸਜ਼ਾ ਮਿਲਣੀ ਹੈ, ਉਹ ਕੋਈ ਇਸ ਮਾ ਕੋਈ ਉਹ ਨਹੀਂ ਹੈ, ਸਭ ਕੁਝ ਸੈੱਟ ਹੈ। ਪਰ ਜਿਹੜਾ ਕੁੱਟਮਾਰ ਹੈ ਜੀ, ਦੇਖੋ ਬੰਦਾ ਅੰਦਰ ਸੇਫ ਨਹੀਂ, ਬਾ ਕਿੱਥੇ ਹੋਊਗਾ? ਅਸੀਂ ਬਸ ਇਹੀ ਮੰਗ ਕਰਦੇ ਆ ਕਿ ਵੀ ਪਰਚਾ ਦਰਜ ਹੋਵੇ, ਜੋ ਇਨਸਾਫ ਹੈ। ਇਹਨਾਂ ਦੇ ਪਰਿਵਾਰ ਨੂੰ ਦੇਖੋ, ਇੱਕ ਮੁੰਡਾ, ਇੱਕ ਕੁੜੀ, ਉਹਦੀ ਮਾਂ ਹੈ, ਉਹਦੇ ਪਿੱਛੇ ਕੋਈ ਨਹੀਂ ਹੈ ਜੀ। ਹੁਣ ਕੌਣ ਰਹੇ? ਪਰਿਵਾਰ ਉੜ ਗਿਆ ਸਾਰਾ, ਠੀਕ ਹੈ ਜੀ। ਜ਼ਮਾਨਤ ਹੋਣੇ ਵਾਲੀ ਦੀ ਉਹਦੀ, ਇਹ ਰਾਤ ਨੂੰ ਇੱਕ ਦਿਨ ਪਹਿਲਾਂ ਉਹਦਾ ਭਤੀਜਾ ਆਇਆ ਏ, ਠੀਕ ਹੈ, ਉਸ ਤੋਂ ਇਹਦੇ ਸਾਹਮਣੇ ਹੀ ਕਟਾਈ ਸ਼ੁਰੂ ਹੋਣ ਲੱਗ ਗਈ ਤਾਂ ਸਵੇਰ ਨੂੰ ਡੈਥ ਹੋ ਗਈ। ਹੁਣ ਤੁਸੀਂ ਖੁਦ ਦੇਖੋ ਜੀ, ਬੰਦੇ ਦਾ ਸਰੀਰ ਦੇਖ ਲਓ, ਸਾਰਾ ਕੰਨ ਸੁੱਜੇ ਪਏ ਆ, ਸਾਰੇ ਨੀਲ ਪਏ ਹੋਏ ਆ। ਸਾਰੇ ਕਹਿੰਦੇ ਅਟੈਕ ਹੈ, ਚਲੋ ਅਸੀਂ ਮੰਨਦੇ ਅਟੈਕ ਆ, ਪਰ ਜਿਹੜਾ ਸ- ਦਿਖ ਰਿਹਾ ਆਪਾਂ ਨੂੰ, ਆਪਾਂ ਉਹ ਤੇ ਕਿਵੇਂ ਮੁੱਕਰ ਜੀ?
ਸਰੀਰ ਹੀ ਨੀਲਾ ਪੈ ਗਿਆ। ਬਈ ਇੱਕ ਪੁਲਿਸ ਮੁਲਾਜ਼ਮ ਦਾ ਬ- ਬਿਆਨ ਆਇਆ, ਉਹਨੇ ਕਿਹਾ ਕਿ ਹਾਰਟ ਅਟੈਕ ਆਇਆ ਇਸ ਨੂੰ, ਡਾਕਟਰਾਂ ਦੀ ਰਿਪੋਰਟ ਆ ਗਈ, ਪੋਸਟਮਾਰਟਮ ਹੋਇਆ ਨਹੀਂ, ਕੋਈ ਇਸ ਤਰੀਕੇ ਨਾਲ ਜਾਂਚ ਹੋਈ ਨਹੀਂ, ਪਹਿਲਾਂ ਹੀ ਕਿਵੇਂ ਪਤਾ ਲੱਗ ਗਿਆ ਕਿ ਉਸ ਨੂੰ ਹਾਰਟ ਅਟੈਕ ਆਇਆ?
ਉਹੀ ਤਾਂ ਗੱਲ ਕਰਦੇ ਨਾ ਜੀ, ਉਹੀ ਤਾਂ ਅਸੀਂ ਕਲੀਅਰ ਕਰਨੇ ਸਰ।
ਹਾਰਟ ਅਟੈਕ ਜੀ ਕੁੱਟਣ ਦੇ ਕਾਰਨ ਹੀ ਆਇਆ।
ਹਾਰਟ ਅਟੈਕ ਹੁੰਦੇ ਆ ਜੀ, ਦੇਖੋ ਸਾਨੂੰ ਹੀ ਪਤਾ ਏ, ਸਰੀਰ ਤਾਂ ਹੀ ਨੀਲਾ ਹੁੰਦਾ, ਕਟਾਈ ਦੇ ਨਿਸ਼ਾਨ ਤਾਂ ਨਹੀਂ ਹੁੰਦੇ ਜੀ। ਦੇਖਿਆ ਜੀ, ਉਹ ਤੁਸੀਂ ਖੁਦ ਦੇਖੋ ਜਾ ਕੇ, ਉਹਦੇ ਪੈਰ ਦੇਖੋ, ਉਹਦੇ ਕੰਨ ਦੇਖੋ, ਤੁਹਾਨੂੰ ਖੁਦ ਪਤਾ ਲੱਗ ਜਾਊਗਾ ਜੀ। ਕਰੰਟ ਲੱਗਿਆ ਹੋਇਆ, ਇਹ ਖੁਦ ਦੱਸ ਰਹੇ ਆ ਸਾਰੇ ਗਵਾਹ। ਦੇਖੋ ਆਪਾਂ ਤਾਂ ਉੱਥੇ ਹੈ ਨਹੀਂ ਤੇ, ਪਰ ਤੁਸੀਂ ਖੁਦ ਦੇਖੋਗੇ ਜਾ ਕੇ, ਤੁਹਾਨੂੰ ਖੁਦ ਪਤਾ ਲੱਗ ਜਾਊਗਾ ਕਟਾਈ ਨਾਲ ਮਰਿਆ ਹੈ ਜਾਂ ਅਟੈਕ ਨਾਲ ਮਰਿਆ ਹੈ। ਉਹ ਚੀਜ਼ ਹੈ।
ਪ੍ਰਸ਼ਾ ਪ੍ਰਸ਼ਾਸਨ ਇਹੀ ਦਬਾਅ ਬਣਾ
ਹਾਂਜੀ।
ਇਹਨਾਂ ਨੂੰ ਇਦਾਂ ਹੀ ਨਹੀਂ ਪਤਾ। ਪਹਿਲਾਂ ਕਿ ਥਾਣੇ 'ਚ ਜਿਹੜਾ ਬਲਾਕ ਮਾਜਰੀ ਇਹਨਾਂ ਨੇ ਟੀਡੀਓ ਭੇਜੀ ਆ, ਉਹਦੇ 'ਚ ਲਿਖਿਆ ਹੋਇਆ ਕਿ ਓਵਰਡੋਜ਼ ਨਾਲ ਮਰਿਆ। ਇੱਥੇ ਕਹਿੰਦੇ ਹਾਰਟ ਅਟੈਕ ਨਾਲ ਮਰਿਆ। ਇਹਨਾਂ ਨੂੰ ਆਪੇ ਨਹੀਂ ਪਤਾ ਕਿਹਦੇ ਨਾਲ ਮਰਿਆ। ਤੇ ਬਿਆਨ ਵੱਖਰੇ ਵੱਖਰੇ ਇਹਨਾਂ ਦੇ, ਤੁਸੀਂ ਦੇਖ ਸਕਦੇ ਆ ਥਾਣੇ 'ਚ ਇਹਨਾਂ ਨੇ ਉਹਨੇ ਭੇਜੀ ਮੇਲ, ਉਹਦੇ 'ਚ ਲਿਖਿਆ ਹਾਰਟ ਵੀ ਓਵਰਡੋਜ਼ ਨਾਲ ਮਰਿਆ।
ਅੱਛਾ, ਬਿਆਨ ਵੱਖਰੇ ਵੱਖਰੇ ਜਿਹੜੇ ਮੁਲਾਜ਼ਮਾਂ ਦੇ ਆਪ ਹੀ ਦੇਈ ਜਾਂਦੇ ਆ। ਹੂੰ।
ਹਾਂਜੀ,
ਅੱਛਾ ਅੱਛਾ ਬਿੱਲੇ ਬਈ, ਹਾਂਜੀ ਹਾਂਜੀ।
ਓਵਰਡੋਜ਼ ਅੰਦਰ ਜੇਲ੍ਹ 'ਚ ਜਾਊਂਗੀ ਕਿੱਥੇ ਤੇ ਜੀ?
ਹੂੰ।
ਇਹਨਾਂ ਦੇ ਪ੍ਰਸ਼ਾਸਨ ਦੇ ਥਰੂ ਜਾ ਰਹੀ ਜੀ ਅੰਦਰ।
ਮਤਲਬ ਜਿਸ ਤਰੀਕੇ ਨਾਲ ਇਹਨਾਂ ਦਾ ਬਿਆਨ ਹੈ, ਇਹ ਖੁਦ ਹੀ ਆਪਣੇ ਲਈ ਟੋਏ ਪੱਟ ਰਹੇ ਨੇ ਜਿਸ ਤਰੀਕੇ ਨਾਲ ਚੀਜ਼ਾਂ ਨੇ, ਤੇ ਫਿਰ ਨਸ਼ਾ ਵੀ ਗਿਆ ਤੇ ਇਹਨਾਂ ਦੀ ਸਹਿਮਤੀ ਨਾਲ ਅੰਦਰ ਗਿਆ।
ਆਪਣੇ ਆਪ ਆਪਣੇ ਸਹਿਮਤੀ ਨਾਲ ਅੰਦਰ ਗਿਆ ਜੀ।
ਹੂੰ
ਹੋਰ ਤਾਂ ਕੋਈ ਜ- ਬਾਹਰ ਤੇ ਕੋਈ ਲਿਜਾ ਨਹੀਂ ਸਕਦਾ ਜੀ, ਕੋਈ ਚਿੜੀ ਨਹੀਂ ਫਰਕਦੀ ਜੀ ਉੱਥੇ, ਹੋਰ ਮੁਲਾਜ਼ਮ ਅੰਦਰ ਜਾਂਦੀ।
ਹੂੰ ਹੂੰ ਹੂੰ।
ਡੈਥ ਤਾਂ ਕੁੱਟ ਮਾਰਨ ਵਾਲੀ ਹੋਈ ਹੈ ਵੀਰੇ, ਡੈਥ ਕੁੱਟ ਮਾਰਨ ਵਾਲੀ ਹੋਈ ਹੈ ਵੀਰੇ ਇਹਦੀ।
ਅੱਛਾ। ਹੂੰ। ਬਈ ਹੁਣ ਫਿਰ ਤੁਸੀਂ ਚਾਹੁੰਦੇ ਕੀ ਹੋ, ਜਿਸ ਤਰੀਕੇ ਨਾਲ ਤੁਸੀਂ ਸਾਰੇ ਇਕੱਠੇ ਹੋਏ ਹੋ, ਇੱਥੇ ਡਿਪਟੀ ਬੈਠੇ ਹੋਏ ਨੇ, ਜੇਲ੍ਹ ਦਾ ਕੋਈ ਮੁਲਾਜ਼ਮ ਆਇਆ, ਤੁਸੀਂ ਚਾਹੁੰਦੇ ਕੀ ਹੋ ਕਿ ਬਈ ਦਾ ਹੋਣਾ ਕੀ ਚਾਹੀਦਾ ਅਸਲ ਦੇ ਵਿੱਚ, ਪੋਸਟਮਾਰਟਮ ਹੋਵੇ?
ਵੀਰੇ ਇਨਸਾਫ ਚਾਹੀਦਾ, ਪਹਿਲਾਂ ਐਫ ਆਈ ਆਰ ਕੱਟ ਹੋਣੀ ਚਾਹੀਦੀ ਹੈ ਬਾਏ ਨੇਮ, ਸਾਨੂੰ ਇਨਸਾਫ ਮਿਲਣਾ ਚਾਹੀਦਾ, ਠੀਕ ਹੈ। ਇਹ ਦਬਾਅ ਪਾਉਂਦੇ ਆ, ਜਦ ਤੱਕ ਪਰਚਾ ਨਹੀਂ ਦਰਜ ਹੁੰਦਾ ਅਸੀਂ ਪੋਸਟਮਾਰਟਮ ਨਹੀਂ ਕਰਾਉਂਗੇ ਵੀਰੇ,
ਇੱਥੋਂ ਹਿੱਲਣਾ ਨਹੀਂ
ਅਸੀਂ ਭਾਜੀ ਸੁਣੋ
ਅਸੀਂ ਨਾ ਉਰੇ
ਫੋਨ ਵੀ
ਗੱਲ ਜੀ, ਮੈਂ ਤੁਹਾਨੂੰ
ਜਾਊਂਗੇ।
ਜਾਮ ਕਰੂੰਗੇ।
ਦੱਸਦਾ ਜੀ, ਯੂਥ ਵੱਲੋਂ ਅਸੀਂ ਮੈਨੂੰ ਇਹਨਾਂ ਨੇ ਐਮਪੀ ਖੜਾਤਾ। ਅਸੀਂ ਕਾਹਦੇ ਖੜੇ? ਕੈਂਡੀਡੇਟ ਦੀਪਕ ਸ਼ਰਮਾ ਨਾਮ ਹੈ। ਕਾਹਦੇ ਖੜੇ ਤੇ? ਨਸ਼ੇ ਬੰਦ ਕਰਨੇ ਵਾਸਤੇ, ਇਨਸਾਫ ਵਾਸਤੇ ਅਸੀਂ ਖੜੇ। ਤੇ ਦੇਖੋ ਹੁਣ ਅੰਦਰ ਵੀ ਨਸ਼ਾ ਹੋ ਰਿਹਾ, ਤੁਸੀਂ ਇੱਕ ਗੱਲ ਦੱਸੋ, ਕਿਆ ਅਸੀਂ ਕਿਹਦੇ 'ਤੇ ਭਰੋਸਾ ਕਰ ਲਈਏ? ਅੰਦਰ ਖੁਦ ਨਸ਼ਾ ਵਿਕ ਰਿਹਾ। ਇਹ ਗੱਲ ਕਰਦੇ ਓਵਰਡੋਸ, ਓਵਰਡੋਸ ਕਿੱਥੇ ਗਈ? ਅੰਦਰ ਕਿਵੇਂ ਪਹੁੰਚੀ? ਫੋਨ ਕਿਵੇਂ ਪਹੁੰਚਿਆ? ਦੇ ਠੀਕ ਹੈ ਨਾ ਜੀ, ਤੁਸੀਂ ਖੁਦ ਦੇਖੋ ਨਾ, ਜਾਂ ਅਗਲੇ ਖੁਦ ਮੰਨ ਰਹੇ ਕਿ ਅੰਦਰ ਸਭ ਕੁਝ ਪਹੁੰਚਿਆ ਵਾ, ਇਸ ਦੇ ਉੱਪਰ ਹੁਣ ਕਿਆ ਹੋਵੇ? ਠੀਕ ਹੈ, ਹੁਣ ਅਸੀਂ ਦੇਖੋ, ਅਸੀਂ ਹੁਣ ਯੂਥ ਵੀ ਹੁਣ ਸਾਰਾ ਇਕੱਠਾ ਹੋ ਕੇ ਉਰੇ ਕਾਹਤੇ ਆਇਆ ਪਿਆ ਕਿ ਸਾਡਾ ਭਰਾ ਤਾਂ ਦੇਖੋ, ਹਰੇਕ ਮਾਂ-ਬਾਪ ਦੇ ਅਸੀਂ ਬੱਚੇ ਆ ਸਾਰੇ ਆ। ਹੁਣ ਦੇਖੋ ਪਰਿਵਾਰ ਉੜ ਗਿਆ ਜੀ, ਕੌਣ ਖੜਾ? ਅਸੀਂ ਵੀ ਨਹੀਂ ਹੋਂਗੇ ਵੀ ਕਿਹਨੇ ਖੜਨਾ ਹੈ? ਪੁਲਿਸ ਨੇ ਸਾਹਮਣੇ ਦਬਾ ਲੈਣਾ ਸਾਰਿਆਂ ਨੂੰ। ਅਸੀਂ ਕਹਿੰਦੇ ਕਿਸੇ ਨੂੰ ਕੁਝ ਕਹਿ ਰਹੇ, ਅਸੀਂ ਕਹਿੰਦੇ ਇਨਸਾਫ ਹੋਵੇ ਜੀ, ਦੇਖੋ ਪਰਿਵਾਰ ਨਾਲ ਇਨਸਾਫ ਹੋਵੇ।
ਅੱਛਾ ਬਈ, ਇਹ ਵੀ ਮੈਂ ਤੁਹਾਨੂੰ ਕਹਿਣਾ ਚਾਹਾਂਗਾ, ਪੰਜਾਬ ਸਰਕਾਰ ਤਾਂ ਕਹਿੰਦੀ ਕਿਸੇ ਨਾਲ ਕੋਈ ਧੱਕਾ ਨਹੀਂ ਹੋਏਗਾ, ਜੋ ਚੀਜ਼ ਹੈ ਜੈਨੂਅਨ ਹੋਏਗੀ, ਜੈਨੂਅਨ ਹੋ ਰਹੀ ਹੈ, ਧੱਕਾ ਹੋ ਰਿਹਾ ਕਿਸੇ ਨਾਲ, ਉਹ ਤਾਂ ਕਹਿੰਦੇ ਅਸੀਂ ਹੱਲ ਕਰਾਂਗੇ।
ਹਾਂਜੀ ਹਾਂਜੀ ਹਾਂਜੀ। ਦੇਖੋ ਜੀ, ਹਾਲੇ ਤੱਕ ਤਾਂ ਹਾਲੇ ਤੱਕ ਤਾਂ ਕੋਈ ਜੈਨੂਅਨ ਹੋਇਆ ਜੀ। ਜੋ ਪਰਿਵਾਰ ਦੀ ਮੰਗ ਆ, ਸਾਰੇ ਨੌਜਵਾਨਾਂ ਦੀ ਮੰਗ ਆ, ਉਹ ਤਾਂ ਪੂਰੀ ਕਰੋ ਨਾ। ਅਸੀਂ ਕਹਿੰਦੇ ਪੋਸਟਮਾਰਟਮ ਕਰੋ। ਅਸੀਂ ਇਹਨਾਂ ਨੂੰ ਭਰੋਸਾ ਨਹੀਂ ਹੈਗਾ ਉਰੇ ਪ- ਪ੍ਰਸ਼ਾਸਨ ਦੇ। ਇਹ ਕਹਿੰਦੇ ਪੀਜੀਆਈ ਕਰੋ, ਇਹ ਕਹਿੰਦੇ ਪੀਜੀਆਈ ਰੈਫਰ ਨਹੀਂ ਹੋ ਸਕਦਾ। ਹੁਣ ਇਹ ਕਹਿੰਦੇ ਚਲੋ ਉਰੇ ਕਰੋ, ਵੀਡੀਓਗ੍ਰਾਫੀ ਨਾ ਕਰੋ, ਪ੍ਰੋਪਰ ਪਤਾ ਲੱਗੇ ਨਾ। ਦੇਖੋ ਮਨ 'ਚ ਡਾਊਟ ਆ, ਸਾਰਾ ਕੱਢੇ।
ਠੀਕ ਹੈ, ਅਸੀਂ ਵੀ ਗਲਤ ਹੋ ਸਕਦੇ ਆ, ਸਾਰੇ ਹੋ ਸਕਦੇ ਆ, ਪਰ ਜਿਹੜੀ ਕਹਾਣੀ ਹੈ ਸਾਰਾ ਮਤਲਬ ਕਿ ਨੀਲ ਪਏ ਬਈ ਕੰਨ ਦੇ ਕੁੱਟੇ ਵੇ ਆ, ਮੁੰਡਾ ਗਵਾਹ ਹੈ, ਤਿੰਨ ਮੁੰਡੇ ਕੱਲ੍ਹ ਦੇ ਉਹ ਗਵਾਹ ਤੇ ਜੀ ਸਾਡੇ ਕੋਲ ਵੀਡੀਓ ਸਭ ਕੁਝ ਪਿਆ ਹੈ। ਅਸੀਂ ਕਹਿੰਦੇ ਆ ਕਿ ਪਰਚਾ ਦਰਜ ਹੋਵੇ ਜਿਹਨੇ ਗਲਤ ਕਰਿਆ। ਕੱਲ੍ਹ ਨੂੰ ਕਿਸੇ ਤੇ ਵੀ ਹੋ ਸਕਦਾ ਭਾਈ, ਤੁਸੀਂ ਵੀ ਅੰਦਰ ਜਾ ਸਕਦੇ, ਮੈਂ ਵੀ ਜਾ, ਕੋਈ ਵੀ ਜਾ ਸਕਦਾ। ਕੱਲ੍ਹ ਨੂੰ ਐਂ ਤਾਂ ਕੁਝ ਵੀ ਹੋ ਸਕਦਾ ਹੈ। ਅੰਦਰ ਆਪਾਂ ਸੇਫ ਨਹੀਂ, ਆਪਾਂ ਕਿੱਥੇ ਹੋਵਾਂਗੇ? ਪੁਲਿਸ 'ਚ ਨਹੀਂ ਆਪਾਂ ਸੇਫ ਹੈਗੇ।
ਬਿਲਕੁਲ। ਅੱਛਾ ਬਈ, ਜਿਵੇਂ ਬਾਈ ਕਹਿ ਰਹੇ ਨੇ ਕਿ ਬਾਈ ਨੇਮ ਪਰਚਾ ਹੋਵੇ, ਕਿਹੜੇ ਕਿਹੜੇ ਮੁਲਾਜ਼ਮ ਨੇ ਹੋਰ ਜਿਹੜੇ ਜਿਨ੍ਹਾਂ ਨੇ ਇਹ ਚੀਜ਼ਾਂ ਕੀਤੀਆਂ ਨੇ, ਕੁੱਟਮਾਰ ਕੀਤੀ ਹੈ?
ਗੌਰਵ ਹੈ ਜੀ ਇੱਕ ਮੁੰਡਾ, ਜਿਹੜੇ ਅੰਦਰੋਂ ਨਾਮ ਸਾਹਮਣੇ ਆਏ ਜੀ, ਮੈਂ ਵੀ ਦੇਖਿਆ। ਸੰਦੀਪ ਇੱਕ ਮੁੰਡਾ ਤੇ ਅਸ਼ੀਸ਼।
ਇਹਨਾਂ ਦੀ ਡੈਜਿਗਨੇਸ਼ਨ ਕੀ ਹੈ, ਕਿਹੜੇ ਅਹੁਦੇ ਤੇ ਨੇ ਉੱਥੇ? ਕੋਈ ਡੀਐਸਪੀ, ਐਸਐਚਓ, ਏਐਸਆਈ ਨੇ?
ਸਹਾਇਕ ਡਿਪਟੀ ਹੈ ਜਿਹੜੇ ਅਸ਼ੀਸ਼ ਕੁਮਾਰ ਹੈ।
ਅੱਛਾ, ਬਾਕੀ ਮੁਲਾਜ਼ਮ ਨੇ।
ਹਾਂਜੀ, ਬਾਕੀ ਮੁਲਾਜ਼ਮ ਆ। ਹਾਂਜੀ।
ਅੱਛਾ, ਇਹਨਾਂ ਨੇ ਕਿਉਂ ਇੰਨਾ ਖੁੰਦਕ ਖਾ ਕੇ, ਕਿਉਂਕਿ ਅਗਰ ਜੇ ਭੈਣ ਕੰਨੀ ਦੇਖੀ ਉਹਦੇ ਦੋ ਬੱਚੇ ਰੁੱਲ ਗਏ, ਉਹ ਪਰਿਵਾਰ ਰੁੱਲ ਗਿਆ, ਕਿਉਂ ਇੰਨੀ ਨਿੱਜੀ ਦੁਸ਼ਮਣੀ ਕਰ ਲਈ ਉਹਨਾਂ ਨੇ?
ਰੰਜਿਸ਼ ਹੋ ਗਈ ਤੀ ਜੀ ਇਹਨਾਂ ਦੀ, ਪਹਿਲਾਂ ਕੁੱਟਮਾਰ ਕਰੀ ਤੀ ਨਾ, ਜਿੱਦਾਂ ਬੰਦਾ ਕੁੱਟਮਾਰ ਕਰਦਾ ਅੱਗੇ ਤੋਂ ਬੋਲ ਤੇ ਆਉਣਾ ਕੁਛ ਜਾਂ ਹੱਥ ਹੁੱਥ ਪਾ ਲਿਆ ਹੋਣਾ ਉਹਨੇ, ਰੰਜਿਸ਼ ਇਹਨਾਂ ਦੀ ਹੋ ਗਈ ਤੀ, ਰੰਜਿਸ਼ ਦੇ ਆਧਾਰ ਤੇ ਕਤਲ ਹੀ ਕਰਿਆ ਗਿਆ ਜੀ ਇੱਕ। ਇਹ ਸਰਾਸਰ ਕਤਲ ਹੈ, ਇਹਦੀ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ। ਹਾਂਜੀ।
ਅੱਛਾ, ਉਧਰ ਪਰਿਵਾਰ ਹੀ ਬੈਠਾ ਹੋਇਆ, ਮੈਂ ਇੱਕ ਵਾਰ ਤੁਹਾਨੂੰ ਤਸਵੀਰ ਦਿਖਾਵਾਂ ਕਿ ਕਿਵੇਂ ਭੈਣ ਕੁਰਲਾ ਰਹੀ ਹੈ ਆਪਣੇ ਜਿਹੜੇ ਹਸਬੰਡ ਦੇ ਵਾਲੇ ਦੀ। ਤੁਸੀਂ ਤਸਵੀਰ ਦੇਖ ਸਕਦੇ ਹੋ ਤੇ ਇੱਥੇ ਪੁਲਿਸ ਜਿਹੜੀ ਹੈ ਤਾਇਨਾਤ ਹੈਗੀ ਹੈ। ਤਾਂ ਤੁਹਾਨੂੰ ਇਸ ਚੀਜ਼ ਤੋਂ ਪਤਾ ਲੱਗਦਾ ਕਿ ਹੋਇਆ ਕੀ ਹੈ। ਜਿਵੇਂ ਪਰਿਵਾਰ ਦੇ ਇਲਜ਼ਾਮ ਨੇ ਕਹਿਣਾ ਹੈ ਕਿ ਧੱਕਾ ਹੋਇਆ, ਮਾਰਿਆ ਗਿਆ ਸਾਡੇ ਪੁੱਤ ਨੂੰ, ਤੇ ਇੱਕ ਭੈਣ ਜਿਹੜੀ ਹੈ ਆਪਣੇ ਘਰ ਵਾਲੇ ਲਈ ਤੜਫ ਰਹੀ ਹੈ। ਇੱਕ ਵਾਰੀ ਤਸਵੀਰ ਦਿਖਾਵਾਂਗਾ ਕਿ ਬਹੁਤ ਦੁਖਦਾਈ ਤਸਵੀਰ ਹੈ। ਕਿਸੇ ਦਾ ਵੀ ਘਰ ਦਾ ਕੋਈ ਚਿਰਾਗ ਬੁਝਦਾ ਹੈ ਤਾਂ ਉਸ ਦੀਆਂ ਬਹੁਤ ਚੀਕਾਂ ਨਿਕਲਦੀਆਂ ਨੇ, ਜਿਸ ਤਰੀਕੇ ਨਾਲ ਪਰਿਵਾਰ ਨਾਲ ਹੋ ਰਿਹਾ। ਤੇ ਤੁਸੀਂ ਤਸਵੀਰ ਦੇਖ ਲਓ ਕਿ ਭੈਣ ਕਿਵੇਂ ਰੋ ਰਹੀ ਹੈ। ਇੱਕ ਸਾਡਾ ਹੌਸਲਾ ਨਹੀਂ ਪੈਂਦਾ ਕਿ ਅਸੀਂ ਉਹਨਾਂ ਦੇ ਮੂੰਹ ਦੇ ਵਿੱਚ ਮਾਈਕ ਪਾਈਏ, ਜਾਂ ਕਿ ਉਹਨਾਂ ਨੂੰ ਪੁੱਛੀਏ ਕਿ ਕੀ ਹੋਇਆ, ਕਿਵੇਂ ਹੋਇਆ। ਜਿਸ ਤਰੀਕੇ ਨਾਲ ਪਰਿਵਾਰ ਜਿਹੜਾ ਦੱਸ ਰਿਹਾ ਕਿ ਇਹ ਚੀਜ਼ਾਂ ਹੋਈਆਂ ਨੇ। ਤੇ ਇੱਕ ਵਾਰੀ ਤੁਹਾਨੂੰ ਮੈਂ ਭੈਣ ਦੇ ਜਿਹੜੇ ਨੇ ਉਹ ਅਥਰੂ ਦਿਖਾਵਾਂਗਾ ਕਿ ਆਪਣੇ ਪਤੀ ਨੂੰ ਕਿਸ ਤਰੀਕੇ ਨਾਲ ਲੱਭਦੀ ਹੋਈ, ਬੱਚੇ ਆਪਦੇ ਪਰਿਵਾਰ ਨੂੰ ਲੱਭਦੇ ਇਸ ਤਰੀਕੇ ਨਾਲ ਰੋ ਰਹੇ ਨੇ।
ਉਹ ਮੈਂ ਨਹੀਂ ਜੀਣਾ। ਉਹ ਮੈਂ ਆਪਦੇ ਬੱਚਿਆਂ ਨੂੰ ਕਿੱਦਾਂ ਦੇਖੂੰਗੀ?
ਅੰਮ੍ਰਿਤਧਾਰੀ ਹੈ ਭੈਣ, ਤੇ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਹੋਇਆ, ਪਿੰਡ ਦੇ ਲੋਕ ਬੈਠੇ ਹੋਏ ਨੇ, ਕਿਵੇਂ ਰੋ ਰਹੇ ਨੇ।
ਉਹ ਉਹ ਮੈਂ ਆਪਦੇ ਬੱਚਿਆਂ ਨੂੰ ਨਹੀਂ ਸਾਂਭ ਸਕਦੀ ਓਏ। ਉਹ ਮੇਰੇ ਸ਼ੇਰ, ਇੱਕ ਵਾਰ ਹਾਕ ਮਾਰਦੇ ਉੱਠ ਕੇ ਤੂੰ ਮੈਨੂੰ ਵੀ ਮੈਂ ਬੈਠਾ ਏ ਤੇਰੇ ਪਿੱਛੇ। ਉਹ ਮੈਂ ਚੁੱਪ ਕਰਕੇ ਘਰ ਲੰਘ ਜੂ, ਤੈਨੂੰ ਚਾਹੇ ਦਸ ਸਾਲ ਰੱਖ ਲੈਣ ਓਏ। ਉਹ ਤੈਨੂੰ ਦਸ ਸਾਲ ਰੱਖ ਲੈਣ ਓਏ। ਉਹ ਮੈਨੂੰ ਪੈਸਾ ਕਹਿ ਦਿੰਦੇ ਦੇ ਦੋ, ਮੈਂ ਆਪਣੀ ਜਾਨ ਵੇਚ ਕੇ ਦੇ ਦਿੰਦੀ।
ਤਾਂ ਇਹ ਇੱਕ ਭੈਣ ਦੀ ਤਸਵੀਰ ਹੈ, ਆਪਣੇ ਘਰ ਵਾਲੇ ਵਾਸਤੇ ਕਿਵੇਂ ਰੋਂਦੀ ਨਜ਼ਰ ਆ ਰਹੀ ਹੈ, ਤੜਫ ਰਹੀ ਹੈ, ਕਿਉਂਕਿ ਘਰ ਦਾ ਜੀ ਜਾਵੇ ਬਹੁਤ ਔਖਾ ਹੋ ਜਾਂਦਾ।
ਉਹ ਮੈਂ ਆਪਣੀ ਜਾਨ ਕੱਢ ਕੇ ਦੇ ਦਿੰਦੀ। ਉਹ ਮੈਂ ਚੌਦਾਂ ਮਹੀਨਿਆਂ 'ਚ ਵੀ ਖਾਲੀ ਓਏ ਤੁਹਾਡੇ ਕੱਲ ਦੇ ਬਿਆਨ ਲੈ ਲਏ, ਮੈਨੂੰ ਇਨਸਾਫ ਨਹੀਂ ਦਿੱਤਾ।
ਪਰ ਪ੍ਰਸ਼ਾਸਨ ਨੇ ਜਿਹੜਾ ਕਹਿੰਦੇ ਧੱਕਾ ਕੀਤਾ ਉਹ ਬਹੁਤ ਗਲਤ ਕੀਤਾ। ਜੋ ਦੋਸਤ ਮਿੱਤਰ ਪਿੰਡ ਦੇ ਪਹੁੰਚੇ ਹੋਏ ਨੇ, ਰਿਸ਼ਤੇਦਾਰ ਪਹੁੰਚੇ ਹੋਏ ਨੇ।
ਉਹਨੂੰ ਵੀ ਰੋਲ ਦਿੱਤਾ ਓਏ, ਉਹਨੂੰ ਵੀ ਰੋਲ ਦਿੱਤਾ। ਤੇਰੇ ਬੱਚਿਆਂ ਨੂੰ ਨਹੀਂ ਸਾਂਭ ਸਕਦੀ ਓਏ।
ਉਹ ਮੈਂ ਤੇਰੇ ਬਿਨਾਂ ਨਹੀਂ ਚੱਲ ਸਕਦੀ, ਉਹ ਮੇਰਾ ਹੌਸਲਾ ਹੋਈ ਤਾਂ ਉਹ ਮੈਨੂੰ ਜੇਲ੍ਹ ਦੇ ਅੰਦਰ ਵੀ ਹੌਸਲਾ
ਤੇ ਇੱਧਰ ਬਈ ਵੀ ਜਿਹੜੇ ਨੇ ਅ, ਭਾਵੁਕ ਹੋਏ ਹੋਏ ਨੇ, ਕਿਉਂਕਿ ਬਹੁਤ ਵੱਡੀ ਤਸਵੀਰ ਹੋ ਜਾਂਦੀ ਹੈ। ਅਸੀਂ ਪੁਲਿਸ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਹੁਣ ਤੱਕ ਕੀ ਇਸ ਕੇਸ ਦੇ ਵਿੱਚ ਹੋ ਰਿਹਾ, ਕੋਈ ਇਨਵੈਸਟੀਗੇਸ਼ਨ ਹੋਏਗੀ, ਕੋਈ ਸਿੱਟ ਬੈਠੇਗੀ, ਕੋਈ ਇਸ ਦੀ ਜਾਂਚ ਚੰਗੀ ਤਰ੍ਹਾਂ ਹੋਏਗੀ ਕਿ ਕਿਹੜੇ ਕਿਹੜੇ ਮੁਲਾਜ਼ਮ ਨੇ ਜਿਹੜਾ ਧੱਕਾ ਕੀਤਾ, ਕਿ ਕੀ ਕੁਝ ਹੋਇਆ, ਜਿਨ੍ਹਾਂ ਜਿਨ੍ਹਾਂ ਦੇ ਆਫੀਸਰਸ ਦੇ ਨਾਮ ਲਏ ਜਾ ਰਹੇ ਨੇ, ਸਹਾਇਕ ਸੁਪਰੀਡੈਂਟ ਦੇ ਨਾਮ ਲਏ ਜਾ ਰਹੇ ਨੇ, ਕਿ ਉਹਨਾਂ ਦੇ ਉੱਤੇ ਕਾਰਵਾਈ ਹੁੰਦੀ ਹੈ ਜਾਂ ਨਹੀਂ, ਕਿ ਜੋ ਪਰਿਵਾਰ ਜੋ ਸਾਰੀਆਂ ਚੀਜ਼ਾਂ ਕਰ ਰਹੇ ਨੇ। ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜਿਸ ਤਰੀਕੇ ਨਾਲ ਉਹ ਭਾਵੁਕ ਨੇ। ਉਧਰ ਡਿਪਟੀ ਸਾਹਿਬ ਬੈਠੇ ਹੋਏ ਨੇ, ਅਸੀਂ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜੋ ਪਰਿਵਾਰਕ ਮੈਂਬਰਾਂ ਦਾ ਮੰਗ ਹੈਗੀ ਹੈ, ਜੋ ਉਹ ਕਹਿ ਰਹੇ ਨੇ ਕਿ ਬਣਦੀ ਕਾਰਵਾਈ ਕੀਤੀ ਜਾਵੇ, ਅ, ਜਿਹੜਾ ਹੈ ਸਹਾਇਕ ਸੁਪਰੀਡੈਂਟ ਹੈਗਾ ਜਿਹਨੇ ਇਹ ਕੁੱਟਮਾਰ ਕੀਤੀ ਹੈ ਉਸ ਦੇ ਉੱਤੇ ਕਾਰਵਾਈ ਹੋਵੇ। ਤੇ ਇੱਧਰ ਉੱਚ ਅਧਿਕਾਰੀ ਬੈਠੇ ਹੋਏ ਨੇ, ਅਸੀਂ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਮਸਲਾ ਬਹੁਤ ਗੰਭੀਰ ਹੈ। ਜੇਲ੍ਹ ਦੇ ਉੱਤੇ, ਪ੍ਰਸ਼ਾਸਨ ਦੇ ਉੱਤੇ ਬਹੁਤ ਵੱਡੇ ਇਲਜ਼ਾਮ ਨੇ ਕਿ ਜੇਲ੍ਹ ਦੇ ਵਿੱਚ ਕੁੱਟ-ਕੁੱਟ ਕੇ ਇੱਕ ਨੌਜਵਾਨ ਨੂੰ ਮਾਰ ਦਿੱਤਾ। ਇੱਧਰ ਅਧਿਕਾਰੀ, ਉੱਚ ਅਧਿਕਾਰੀ ਬੈਠੇ ਹੋਏ ਨੇ, ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ। ਐਸਪੀ ਸਾਹਿਬ ਨੇ, ਡੀਐਸਪੀ ਸਾਹਿਬ ਨੇ, ਐਸਐਚਓ ਸਾਹਿਬ ਨੇ ਤੇ ਰਾਜਪਾਲ ਸਿੰਘ ਜੀ ਹੁੰਦਲ ਨੇ। ਹੁੰਦਲ ਸਰ, ਸਤਿ ਸ਼੍ਰੀ ਅਕਾਲ। ਠੀਕ ਠਾਕ?
ਬਿਲਕੁਲ ਠੀਕ ਹੈ ਜੀ, ਬਿਲਕੁਲ।
ਅ, ਸਰ, ਜਿਹੜਾ ਪਰਿਵਾਰ ਦੇ ਇਲਜ਼ਾਮ ਨੇ ਤੇ ਮੰਗ ਹੈ, ਉਹ ਚੀਜ਼ਾਂ ਨੂੰ ਕਿਵੇਂ ਦੇਖ ਰਹੇ ਹੋ? ਇਹ ਕੀ ਚੀਜ਼ਾਂ ਹੋਈਆਂ ਨੇ ਜੇਲ੍ਹ ਦੇ ਵਿੱਚ, ਕਿ ਜਿਸ ਤਰੀਕੇ ਨਾਲ ਉਹਨਾਂ ਦਾ ਕਹਿਣਾ ਕਿ ਅ, ਸਹਾਇਕ ਸੁਪਰੀਡੈਂਟ ਨੇ ਰਲ ਕੇ ਨਿੱਜੀ ਦੁਸ਼ਮਣੀ ਦੇ ਨਾਲ ਉਹਨੂੰ ਕੁੱਟ-ਕੁੱਟ ਕੇ ਮਾਰ ਦਿੱਤਾ?
ਦੇਖੋ, ਜੁਡੀਸ਼ਰੀ ਇਨਕੁਆਇਰੀ ਜਿਹੜੀ ਹੋ ਰਹੀ ਹੈ, ਉਹਦੇ ਤਹਿਤ ਹੀ ਅਗਲੀ ਕਾਰਵਾਈ ਕੀਤੀ ਜਾਊਗੀ।
ਕੋਈ ਸਰ ਖਾਸ ਤੌਰ ਤੇ ਸਿੱਟ ਬੈਠੇਗੀ ਇਨਵੈਸਟੀਗੇਸ਼ਨ ਵਾਸਤੇ ਜਾਂ ਫਿਰ ਕੋਈ ਹੋਰ ਇਸ ਦੇ ਵਿੱਚ ਅ, ਕੀਤਾ ਜਾਏਗਾ?
ਨਹੀਂ, ਇਹਦੇ 'ਚ ਤੁਹਾਨੂੰ ਦੱਸਿਆ ਨਾ, ਜੁਡੀਸ਼ਰੀ ਇਨਕੁਆਇਰੀ ਜਿਹੜੀ ਹੋਣੀ ਹੈ, ਉਸ ਤੋਂ ਬਾਅਦ ਹੀ ਅਗਲੀ ਕਾਰਵਾਈ ਹੋਊਗੀ। ਜਿਹੜੀ ਉਹਨਾਂ ਦੀ ਰਿਪੋਰਟ ਹੋਊਗੀ, ਵੈਸੇ ਹੀ ਅਸੀਂ ਕਾਰਵਾਈ ਕਰਾਂਗੇ।
ਪਰਿਵਾਰ ਕਹਿ ਰਿਹਾ ਕਿ ਪਰਚਾ ਹੋਵੇ ਸਿੱਧੇ, ਕਹਿੰਦੇ ਕੁੱਟਿਆ ਹੋਇਆ, ਨੀਲ ਪਏ ਹੋਏ ਨੇ ਚੰਗੀ ਤਰ੍ਹਾਂ, ਅ, ਕਹਿੰਦੇ ਪਰਚਾ ਹੋਵੇ, ਕਹਿੰਦੇ ਜਿਹੜੇ ਜਿਹੜੇ ਮੁਲਾਜ਼ਮ ਸੀਗੇ, ਦੋ ਮੁਲਾਜ਼ਮ, ਇੱਕ ਸਹਾਇਕ ਸੁਪਰੀਡੈਂਟ।
ਆ ਚਲੋ, ਉਹ ਇਹ ਤਾਂ ਅ, ਹੁਣ ਜੁਡੀਸ਼ਰੀ ਨੇ ਦੇਖਣਾ ਹੈ, ਜੋ ਵੀ ਉਹਨਾਂ ਦੀ ਇਨਕੁਆਇਰੀ ਹੋਊਗੀ ਉਸ ਹਿਸਾਬ ਨਾਲ ਕੀਤਾ ਜਾਊ।
ਕੀ ਕੁਝ ਸਾਹਮਣੇ ਆਇਆ ਜਿਸ ਤਰੀਕੇ ਨਾਲ ਉਹਨਾਂ ਦੇ ਹੋਰ ਇਲਜ਼ਾਮ ਨੇ? ਉਹ ਕਹਿ ਰਹੇ ਨੇ ਕਿ ਕਈ ਦਿਨਾਂ ਤੋਂ ਇਸ ਤਰੀਕੇ ਨਾਲ ਚੱਲ ਰਿਹਾ ਸੀਗਾ, ਕੱਲ ਵੀ ਜਿਹੜੀ ਹੜਤਾਲ ਕਰਕੇ ਬੈਠੇ ਰਹੇ, ਕਈ ਭੁੱਖ ਹੜਤਾਲ ਤੇ ਬੈਠੇ ਰਹੇ ਉੱਥੇ, ਕਹਿੰਦੇ ਅਥਰੂ ਗੈਸ ਦੇ ਗੋਲੇ ਚੱਲੇ ਜੇਲ੍ਹ ਦੇ ਵਿੱਚ।
ਨਹੀਂ, ਕੋਈ ਐਸੇ ਨਹੀਂ, ਇਹ ਤਾਂ ਚਲੋ ਅ, ਜੋ ਵੀ ਉਹਨਾਂ ਦਾ ਕਹਿਣਾ ਹੈ ਐਲੀਗੇਸ਼ਨ ਨੇ, ਪਰ ਜੋ ਵੀ ਇਨਕੁਆਇਰੀ ਦੇ ਵਿੱਚ ਆਊਗੀ, ਅਗਲੀ ਕਾਰਵਾਈ ਤਾਂ ਉੱਤੇ ਹੀ ਕੀਤੀ ਜਾਣੀ ਹੈ।
ਅੱਛਾ ਸਰ, ਹੁਣ ਪੋਸਟਮਾਰਟਮ ਇੱਥੇ ਹੋਏਗਾ, ਜਿਵੇਂ ਉਹਨਾਂ ਦੀ ਮੰਗ ਹੈ ਕਿ ਪੀਜੀਆਈ ਹੋਣਾ ਚਾਹੀਦਾ, ਇੱਥੇ ਹੋਏਗਾ ਜਾਂ ਫਿਰ ਪੀਜੀਆਈ ਸ਼ਿਫਟ ਕੀਤਾ ਜਾਏਗਾ?
ਦੇਖੋ, ਇਹਨਾਂ ਨੇ ਆਲਰੇਡੀ ਕੱਲ੍ਹ ਹੀ ਜਿਹੜੀ ਐਪਲੀਕੇਸ਼ਨ ਸੀ ਜਿਹੜੀ ਅ, ਜੱਜ ਸਾਹਿਬ ਨੂੰ ਦਿੱਤੀ ਸੀ, ਇਹਨਾਂ ਦੇ ਵਕੀਲ ਵੀ ਆਇਆ ਸੀ। ਜੱਜ ਸਾਹਿਬ ਨੇ ਜਿਹੜੇ ਆਰਡਰ ਦਿੱਤੇ ਨੇ, ਉਹ ਇੱਥੋਂ ਦੇ ਦਿੱਤੇ ਨੇ, ਬੋਰਡ ਰਾਹੀਂ ਹੋਊਗਾ ਤੇ ਵੀਡੀਓਗ੍ਰਾਫੀ ਹੋਊਗੀ, ਤੇ ਉਸ ਹਿਸਾਬ ਨਾਲ ਇਹਨਾਂ ਦੇ ਮਤਲਬ ਫੈਮਿਲੀ ਸਾਰੀ ਆ ਗਈ ਆ, ਇਹ ਆਪਣੇ ਵਕੀਲ ਦੀ ਵੇਟ ਕਰ ਰਹੇ ਨੇ। ਤੇ ਉਸ ਤੋਂ ਬਾਅਦ ਅ, ਜਿਹੜਾ ਕੰਸੈਂਟ ਲੈ ਕੇ ਫਿਰ ਪੋਸਟਮਾਰਟਮ ਕੀਤਾ ਜਾਊਗਾ।
ਅੱਜ ਪੋਸਟਮਾਰਟਮ ਹੋ ਜਾਏਗਾ, ਉਸ ਤੋਂ ਬਾਅਦ ਪਰਿਵਾਰ ਨੂੰ ਜਿਹੜੀ ਹੈ ਮ੍ਰਿਤਕ ਦੇਹ ਦੇ ਦਿੱਤੀ ਜਾਏਗੀ?
ਜੀ ਜੀ।
ਠੀਕ ਹੈ। ਹੁੰਦਲ ਸਾਹਿਬ ਸਾਡੇ ਨਾਲ ਸੀਗੇ ਐਸਪੀ, ਤਾਂ ਅਸੀਂ ਗੱਲਬਾਤ ਕੀਤੀ ਹੈ ਜਿਸ ਤਰੀਕੇ ਦੇ ਨਾਲ ਪਰਿਵਾਰ ਦੇ ਇਲਜ਼ਾਮ ਸੀਗੇ, ਤਾਂ ਉਹਨਾਂ ਨੂੰ ਇਹਨਾਂ ਨੇ ਕਿਹਾ ਕਿ ਜੋ ਪਰਿਵਾਰ ਦਾ ਕਹਿਣਾ ਉਹ ਵੱਖਰੀ ਗੱਲ ਹੈ, ਤੇ ਜੋ ਇਹਨਾਂ ਨੇ ਕਿਹਾ ਕਿ ਅੱਜ ਕੁਝ ਕੁ ਸਮੇਂ ਤੱਕ ਵਕੀਲ ਪਹੁੰਚ ਜਾਣਗੇ, ਉਹ ਆਪਣੀ ਜਿਹੜੀ ਹੈ ਗੱਲ ਰੱਖਣਗੇ, ਉਸ ਤੋਂ ਬਾਅਦ ਪੋਸਟਮਾਰਟਮ ਹੋਏਗਾ, ਮ੍ਰਿਤਕ ਦੇਹ ਪਰਿਵਾਰ ਨੂੰ ਦੇ ਦਿੱਤੀ ਜਾਏਗੀ, ਉਸ ਤੋਂ ਬਾਅਦ ਕਾਰਵਾਈ ਹੁੰਦੀ ਹੈ ਜਾਂ ਨਹੀਂ, ਕਿਉਂਕਿ ਪਰਿਵਾਰ ਦੇ ਵੱਡੇ ਇਲਜ਼ਾਮ ਨੇ ਕਿ ਉੱਥੇ ਕੁੱਟ-ਕੁੱਟ ਕੇ ਜਿਹੜਾ ਮਾਰ ਦਿੱਤਾ ਗਿਆ ਚੰਨਪ੍ਰੀਤ ਨੂੰ। ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰ ਹੁੰਦੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ, ਕਿਉਂਕਿ ਇੱਕ ਭੈਣ ਜਿਹੜੀ ਹੈ ਤੜਫ ਤੜਫ ਕੇ ਰੋ ਰਹੀ ਹੈ ਕਿ ਮੇਰੇ ਹਸਬੈਂਡ ਨੂੰ ਇਸ ਤਰੀਕੇ ਨਾਲ ਮਾਰਿਆ, ਪਰਿਵਾਰ ਕੁਰਲਾ ਰਿਹਾ ਹੈ, ਭਤੀਜਾ ਦੱਸ ਰਿਹਾ ਕਿ ਮੈਂ ਆਈ ਵਿਟਨੈਸ ਹਾਂ, ਕਿਵੇਂ ਮੇਰੇ ਸਾਹਮਣੇ ਕੁੱਟਿਆ। ਪਰ ਆਨਲਾਈਨ ਦਿਨਾਂ ਵਿੱਚ ਕੀ ਤਸਵੀਰ ਹੁੰਦੀ ਹੈ, ਪੁਲਿਸ ਇਸ ਦੇ ਉੱਤੇ ਕਾਰਵਾਈ ਕਰਦੀ ਹੈ ਕਿ ਨਹੀਂ, ਰੋਪੜ ਦਾ ਜੇਲ੍ਹ ਜਿਹੜਾ ਹੈ ਕਿਸ ਤਰੀਕੇ ਦੇ ਨਾਲ ਸੁਰੱਖਿਆ ਦੇ ਵਿੱਚ ਆ ਚੁੱਕਿਆ, ਇਸ ਨੂੰ ਦੇਖਣਾ ਹੋਏਗਾ।
ਹੈਲੋ।
ਹੈਲੋ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜਗਸੀਰ ਗੱਲ ਕਰ ਰਿਹਾ, ਗੁਰਨਾਮ ਲਾਲ ਸੁਪਰਡੈਂਟ ਜੀ ਨਾਲ ਗੱਲ ਹੋ ਰਹੀ ਹੈ ਨਾ ਜੀ?
ਕਿੱਥੋਂ ਬੋਲ ਰਹੇ ਹੋ ਜੀ?
ਮੈਂ Auzar Tv ਤੋਂ ਗੱਲ ਕਰ ਰਿਹਾ, ਚੰਡੀਗੜ੍ਹ ਤੋਂ ਹੀ।
ਨਹੀਂ, ਮੈਂ ਨਹੀਂ ਹੈਗਾ ਜੀ ਇੱਥੇ, ਹੁਣ ਦੂਜੇ ਆਏ ਸੁਪਰਡੈਂਟ ਜੀ ਇੱਥੇ।
ਰੋਪੜ ਜੇਲ੍ਹ ਦੇ?
ਹਾਂਜੀ, ਮੈਂ
ਓਕੇ, ਤੁਸੀਂ ਇੱਥੇ ਨਹੀਂ ਹੁੰਦੇ ਜੀ, ਤੁਹਾਡੀ ਸ਼ਿਫਟਿੰਗ, ਤੁਹਾਡਾ ਨਾਮ ਤੁਹਾਡਾ ਨਾਮ ਮੁੰਡਿਆਂ ਨੇ ਕਿਹਾ ਕਿ ਤੁਸੀਂ ਉੱਥੇ ਸੀਗੇ, ਕਿ ਤੁਸੀਂ ਕੁੱਟਮਾਰ ਕੀਤੀ ਹੈ ਜੀ।
ਨਹੀਂ।
ਜਿਹੜੇ ਹਵਾਲਾਤੀ ਨੇ ਉਹਨਾਂ ਨੇ ਤੁਹਾਡਾ ਨਾਮ ਲਿਆ, ਇੱਕ ਪਰਚੀ ਦੇ ਵਿੱਚ ਲਿਖ ਕੇ ਦਿੱਤਾ।
ਨਹੀਂ ਜੀ, ਉਹ ਸਭ ਨਹੀਂ।